ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਰਵੀ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਹੁਤ ਖੂਬਸੂਰਤ ਨਗੀਨਾ ਵਿਖਾਊਂਗਾ। ਡਿਟੇਲ ਇਸ ਗਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਪਸ਼ੂ ਦੀ ਤੁਸੀਂ ਦੋਸਤੋ ਆਪ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਿਆ ਕਰੋ, ਆਪਣੀ ਵਿਜ਼ਿਟ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਐਂਡ ਤੱਕ ਦੋਸਤੋ ਵੀਡੀਓ ਜ਼ਰੂਰ ਵੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਹਾਂਜੀ, ਵਧੀਆ ਵਧੀਆ ਭਾਜੀ।
ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਤੇ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਈਏ।
ਭਾਈ ਪਿੰਡ ਠੱਠਿਆਂ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਨਾਮ ਤੇ ਫੋਨ ਨੰਬਰ ਵੀ ਦੱਸ ਦਿਓ।
ਨਾਮ ਭਾਈ ਰਵੀ ਸਿੰਘ।
ਹਾਂਜੀ।
ਨਾ ਫੋਨ ਨੰਬਰ ਆਪਣਾ ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ।
ਠੀਕ ਹੈ ਜੀ। ਤੇ ਅੱਜ ਵੀਰ ਜੀ ਜਿਹੜਾ ਇਹ ਨਗੀਨਾ ਲਿਆਏ ਜੇ ਖਰੀਦ ਕੇ, ਇਹ ਮਤਲਬ ਫਾਰਮ ਤੋਂ ਖਰੀਦਿਆ ਤੁਸੀਂ?
ਹਾਂਜੀ ਭਾਜੀ, ਛੋਟੇ ਘਰੇਲੂ ਫਾਰਮ ਤੋਂ ਖਰੀਦਿਆ, ਕੋਈ ਪੰਦਰਾਂ ਵੀਹ ਗਾਵਾਂ ਦਾ ਫਾਰਮ ਸੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਉਹਨਾਂ ਤੋਂ ਲਿਆ ਵਾ।
ਠੀਕ ਹੈ ਜੀ।
ਤੇ ਇਹਦੀ ਅਠਾਈ ਤੋਂ ਉਨੱਤੀ ਲੀਟਰ ਦੀ ਕਪੈਸਿਟੀ ਰਹੀ ਆ ਹਾਂਜੀ ਹਾਂਜੀ, ਸਪੈਸ਼ਲ ਨੰਬਰ ਦੁੱਧ ਲੱਗਾ ਸੀਗਾ ਇਹਦਾ।
ਪਹਿਲੇ ਸੂਏ 'ਚ। ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਨੇ ਸਾਰਾ ਆਪਾਂ ਨੂੰ ਇਹਦਾ ਰਿਕਾਰਡ ਦਿੱਤਾ ਕਿ ਜਿੰਨਾ ਦੁੱਧ ਦੇ ਦਿੰਦੀ ਰਹੀ ਆ। ਹਾਂਜੀ ਹਾਂਜੀ।
ਠੀਕ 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 ਹੈ ਜੀ। ਅਜੇ ਕਿੰਨਾ ਕੁ ਟਾਈਮ ਇਹ ਖੜਦੀ ਹੈ ਸੂਣ ਦੇ ਵਿੱਚ?
ਭਾਜੀ ਅਜੇ ਬਾਰਾਂ ਤੇਰਾਂ ਦਿਨ ਖੜਦੀ ਸੂਣ ਚ, ਵੱਧ ਵੀ ਭਾਜੀ ਖੜ ਸਕਦੀ।
ਵੱਧ ਵੀ ਖੜ ਸਕਦੀ ਹੈ ਨਾ?
ਹਾਂਜੀ, ਬਾਕੀ ਇਹਨਾਂ ਗਾਵਾਂ ਦਾ ਕੋਈ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਇਹਨਾਂ ਨੇ ਰਾਤੋਂ ਦਿਨ ਨਹੀਂ ਚੜਦਾ ਇਹਨਾਂ।
ਹਾਂ, ਕਿਉਂਕਿ ਜਿੰਨਾ ਗਾਂ ਦਾ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਅਜੇ ਜੇ ਕੱਦ ਕਾਠ ਵਾਲੇ ਪਾਸੇ ਵੇਖੀਏ ਤੇ ਹਵਾਨੇ ਵਾਲੇ ਪਾਸੇ ਵੇਖੀਏ ਤੇ ਅਜੇ ਵਲ ਢਿੱਲਾਂ ਜਿਹੜੀਆਂ ਬਹੁਤ ਪਈਆਂ ਇਹਦੇ ਵਿੱਚ ਅਜੇ ਸੂਣ ਦੇ।
ਭਾਜੀ ਬਾਂਦੀ ਬੁੰਦੀ ਬਹੁਤ ਜ਼ਿਆਦਾ ਹੈ ਥੱਲੇ।
ਹਾਂਜੀ ਹਾਂਜੀ, ਕਿਉਂਕਿ ਜਿੰਨਾ ਇਹਨੂੰ ਦੋਸਤੋ ਕੱਦ ਕਾਠ ਲੱਗਾ ਵਾ ਗਾਂ ਦਾ, ਪੂਰਾ ਫੁੱਲ ਹੈਵੀ ਬੋਡੀ weight ਹੈ ਤੇ ਚੰਗੇ ਵੱਡੇ ਸਟਰੈਚਰ ਦੀ ਹੈ, ਪੂਰੀ ਫੁੱਲ ਬਰੀਡ ਹੈ। ਸੂਣ ਦੇ ਸਮੇਂ ਤੱਕ ਦੋਸਤੋ ਇਹਨੂੰ ਅਡਰ ਕੁਆਲਿਟੀ ਨੇ ਜਿਹੜਾ ਬਹੁਤ ਵਧੀਆ ਤਿਆਰ ਕਰ ਲੈਣਾ, ਕਿਉਂਕਿ ਅਠਾਈ ਉਨੱਤੀ ਲੀਟਰ ਦੁੱਧ ਵੀਰ ਕਹਿੰਦਾ ਇਹਨੇ ਪਹਿਲੇ ਸੂਏ ਚਵਾਤਾ ਤੇ ਐਤਕੀ ਦੋਸਤੋ ਮੇਰੇ ਹਿਸਾਬ ਦੇ ਨਾਲ ਜਿੱਥੋਂ ਤੱਕ ਆਪਣਾ ਆਈਡੀਆ ਵਾ, ਪੈਂਤੀ ਲੀਟਰ ਦੇ ਲਾਗੇ ਮੈਨੂੰ ਦੁੱਧ ਇਹ ਬੜੇ ਮਜ਼ੇ ਨਾਲ ਚਵਾ ਦੂਗੀ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ। ਇਹਨੂੰ ਵੀਰ ਗਾਂ ਜਿਹੜਾ ਇਹ ਕਿਹੜੇ ਸੀਮਨ ਤੋਂ ਪ੍ਰੈਗਨੈਂਟ, ਪਤਾ ਇਹ ਗੱਲ ਦਾ ਕੀਤਾ ਕੋਈ?
ਭਾਜੀ ਪੁੱਛ ਕੇ ਸਾਰੀ ਡਿਟੇਲ ਦੇਵਾਂਗੇ ਆਪਾਂ ਨੂੰ, ਉਹ ਆਂਦੇ ਡਿਟੇਲ ਸਾਰੀ ਦੇਵਾਂਗੇ ਵੀ ਮਤਲਬ ਫੋਟੋਆਂ ਫਾਟੋਆਂ ਇਹਦੀਆਂ ਜੋ ਵੀ ਰਿਕਾਰਡ ਦੀਆਂ ਹੈਗੀਆਂ ਸਾਰੀਆਂ ਪਾਵਾਂਗੇ ਆਪਾਂ। ਹਾਂਜੀ ਹਾਂਜੀ।
ਠੀਕ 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 ਹੈ। ਇਹ ਤੇ ਇਹਨੂੰ ਤੋੜ ਕੇ ਦਿਖਾਈਏ ਇੱਕ ਵਾਰੀ ਥੋੜੀ ਜਿਹੀ ਐ ਨੂੰ ਲੰਮੀ ਤੋਰ ਤੇ ਮੁੜ ਕੇ ਉਧਰੋਂ ਐ ਨੂੰ ਵਾਪਸ ਕਰ ਲਾਂਗੇ।
ਹਾਂਜੀ ਭਾਜੀ।
ਆਹ ਦੋਸਤੋ ਕਰੋ ਚੈੱਕ, ਇੱਕ ਬਹੁਤ ਦੋਸਤੋ ਵਧੀਆ ਖੂਬਸੂਰਤ ਤੇ ਚੰਗੀ ਬਰੀਡ ਵਾਲੀ ਤੇ ਬਹੁਤ ਹੀ ਵਧੀਆ ਸ਼ਾਈਨਿੰਗ, ਕੱਦ ਕਾਠ ਵੀ ਦੋਸਤੋ ਬਹੁਤ ਵਧੀਆ ਗਾਂ ਦਾ। ਆਹ ਕਰੋ ਚੈੱਕ ਦੋਸਤੋ, ਇੱਕ ਵਾਰੀ ਸਾਈਡ ਤੋਂ ਤੁਹਾਨੂੰ ਦਿਖਾਤੀ।
ਖੁੱਲੀ ਰਹਿੰਦੀ ਰਹੀ ਨਾ ਭਾਈ, ਲਿਆਰੇ ਦੀ ਔਲ ਜੀ ਕਰਦੀ ਆ।
ਹਾਂਜੀ ਹਾਂਜੀ ਦੋਸਤੋ, ਜ਼ਿਆਦੇ ਪਸ਼ੂ ਰੱਖਣ ਦੇ ਨਾਲੋਂ ਇਹੋ ਜਿਹੀ ਗਾਂ ਇੱਕ ਹੀ ਰੱਖੀ ਹੋਵੇ ਤੇ ਦੋਸਤੋ ਇਹ ਮਤਲਬ ਮੇਰੇ ਹਿਸਾਬ ਨਾਲ ਬਹੁਤ ਵਧੀਆ ਦੁੱਧ ਚਵਾ ਦਿੰਦੀ ਹੈ। ਆਹ ਦੋਸਤੋ ਕਰੋ ਚੈੱਕ ਇਹਦਾ, ਇਹਦੀ ਫੇਸ ਕੁਆਲਿਟੀ ਚੈੱਕ ਕਰੋ ਇੱਕ ਵਾਰੀ। ਡੱਕ ਲਓ ਵੀ ਜੀ।
ਬਾਕੀ ਭਾਈ ਮੇਰੇ ਹੀ ਜਿੱਡੀ ਜਵਾਨ ਜੇ।
ਹਾਂਜੀ ਹਾਂਜੀ, ਡੱਕ ਲਓ ਮੜੀ ਜੀ। ਦੋਸਤੋ ਪੂਰੀ ਫੁੱਲ ਬ੍ਰੈਡ ਤੇ ਪੂਰੀ ਦੋਸਤੋ ਸ਼ਾਈਨਿੰਗ ਦੀ, ਤੇ ਆਹ ਦਾ ਪ੍ਰਿੰਟ ਚੈੱਕ ਕਰ ਲਓ। ਸੂੰਦੇ ਸਮੇਂ ਤੱਕ ਤਾਂ ਦੋਸਤੋ ਇਹਨੇ ਅਡਰ ਕੁਆਲਿਟੀ ਜਿਹੜੀ ਹੈ ਲਾਜਵਾਬ ਤਿਆਰ ਕਰ ਲੈਣੀ, ਕਿਉਂਕਿ ਜਿੰਨਾ ਤਾਂ ਗਾਂ ਦਾ ਕੱਦ ਕਾਠ ਹੈ। ਥੋੜੀ ਜਿਹੀ ਵੀ ਜੀ ਲੰਬੀ ਤੋਰਦੀ ਹੈ ਇੱਕ ਵਾਰੀ, ਥੋੜੀ ਸਿੱਧੀ ਲੈ ਜਾਓ ਮੜੀ ਟੋਕੇ ਤੱਕ। ਮੋੜ ਲਓ, ਮੋੜ ਲਓ, ਮੋੜ। ਦੋਸਤੋ ਇਹੋ ਜਿਹੀਆਂ ਗਾਵਾਂ ਜਿਹੜੀਆਂ ਮਤਲਬ ਖੁੱਲਾ ਥਾਂ ਭਾਲਦੀਆਂ, ਥੱਲੇ ਥਾਂ ਵੀ ਕੱਚਾ ਹੋਵੇ ਤੇ ਆਪਣੀ ਮਜ਼ੇ ਨਾਲ ਆਪਣੀ ਮਸਤੀ ਨਾਲ ਇਹ ਰਹਿੰਦੀਆਂ ਪਸ਼ੂ ਇਹੋ ਜਿਹੇ। ਇਹ ਵੀਰੇ ਥੋੜੀ ਜਿਹੀ ਕ੍ਰੋਸ ਦੇ ਵਿੱਚ ਆਉਂਦੀ ਹੈ ਨਾ।
ਬਈ ਵੇਖਣ ਨੂੰ ਤੇ ਮਾੜੀ ਮੋਟੀ ਕਹਿ ਵੀ ਸਕਦੇ, ਪਰ ਨਹੀਂ, ਕੰਨ ਕੁੰਨ ਤੇ ਬਹੁਤ ਨਿੱਕਾ ਲੱਗਾ।
ਹਾਂਜੀ ਹਾਂਜੀ।
ਹਾਂਜੀ,
ਚਲੋ ਦੋਸਤੋ ਨਿਰਖ ਪਰਖ ਕਰਨ ਵਾਲੇ ਵੀਰਾਂ ਨੇ ਆਪ ਹੀ ਇਹਦੀ ਨਿਰਖ ਪਰਖ ਕਰ ਲੈਣੀ, ਕਿਉਂਕਿ ਜਿਹੜੇ ਵੀਰ ਇਹਨਾਂ ਚੀਜ਼ਾਂ ਤੇ ਰੱਖਣ ਦੇ ਚਾਹਵਾਨ।
ਕ੍ਰੋਸ ਪਾਣਾ ਭਾਈ ਹੈਗਾ ਤੇ ਨਹੀਂ ਕਿਸੇ ਬੰਨੇ ਨਾ ਬਾਕੀ।
ਹਾਂਜੀ ਹਾਂਜੀ। ਬਾਕੀ ਦੋਸਤੋ ਚਲੋ ਜਿੱਦਾਂ ਵੀ ਦੋਸਤੋ ਕਿਸੇ ਦਾ ਨਜ਼ਰੀਆ ਹੋਊਗਾ ਵੇਖਣ ਦਾ, ਆਪੇ ਹਰ ਇੱਕ ਵੀਰ ਨੇ ਪਸੰਦ ਕਰ ਲੈਣੀ। ਇਹ ਮੁੱਲ ਵੀਰ ਜੀ ਇਹਦਾ ਆਪਾਂ ਦੱਸ ਦੇਣਾ ਕਿ ਫੋਨ ਤੇ ਕਰਨਾ?
ਨਹੀਂ ਭਾਜੀ, ਦੱਸ ਦਾਂਗੇ ਮੁੱਲ।
ਹਾਂਜੀ।
ਅੱਜ ਦਾ ਮੁੱਲ ਭਾਜੀ ਇਹਦਾ ਪਝੱਤਰ ਹਜ਼ਾਰ ਰੁਪਈਆ ਵਾ।
ਅੱਛਾ ਜੀ।
ਜਿੱਦਣ ਬਿਲਕੁਲ ਤਿਆਰ ਹੋ ਜਾਂਦੀ ਆ ਉਦਣ ਉਦਣ ਦਾ ਮੁੱਲ ਹੋਊਗਾ।
ਹਾਂਜੀ, ਉਦੋਂ ਦਾ ਉਦੋਂ ਦਾ ਮੁੱਲ ਹੋਊ।
ਹਾਂਜੀ ਹਾਂਜੀ, ਬਾਕੀ ਭਾਜੀ ਵੱਛੀ ਤੀਹ ਕਿਲੋ ਵਾਲੀ ਹੈ, ਤੁਹਾਨੂੰ ਪਤਾ ਮੁੱਲ ਤਿਆਰ ਹੋਈ ਦਾ ਕੀ ਹੋਣਾ।
ਹਾਂਜੀ ਹਾਂਜੀ, ਠੀਕ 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 ਹੈ ਦੋਸਤੋ।
ਆਪਾਂ ਨੂੰ ਭਾਜ ਮਿਲੀ, ਭਾਜ ਦੇ ਦੇਣੀ ਆਪਾਂ।
ਮਤਲਬ ਜੇ ਆ ਕੱਦ ਕਾਠ ਵਾਲੇ ਪਾਸਿਓਂ ਵੇਖਾਂ ਤੇ ਦੋਸਤੋ ਤੁਸੀਂ ਆਹ ਵੇਖ ਲਓ, ਇਹਦਾ ਘੱਟੋ ਘੱਟ ਵੀ ਕੱਦ ਜੇ ਵੇਖੀਏ ਤੇ ਮੇਰੇ ਹਿਸਾਬ ਦੇ ਨਾਲ ਜ਼ਿਆਦਾ ਨਹੀਂ ਤੇ ਸੱਤ ਫੁੱਟ ਦੇ ਲਾਗੇ ਬੰਨੇ ਦੀ ਲੰਬਾਈ ਹੋਊਗੀ ਦੋਸਤੋ ਜ਼ਰੂਰ। ਤੇ ਬਾਕੀ ਦੋਸਤੋ ਚਲੋ ਤੁਸੀਂ ਨਿਰਖ ਪਰਖ ਆਪ ਕਰ ਲੈਣੀ ਹੈ, ਮੈਂ ਤਾਂ ਸਿਰਫ ਦੋਸਤੋ ਜਿੰਨਾ ਕੁ ਅੰਦਾਜ਼ਾ ਲਾ ਕੇ ਤੁਹਾਨੂੰ ਦੱਸ ਘੱਤਿਆ। ਬਾਕੀ ਦੋਸਤੋ ਬਹੁਤ ਵਧੀਆ ਗਾਂ, ਚੰਗੀ ਬਰੀਡ ਵਾਲੀ ਗਾਂ ਵਾ। ਦੁੱਧ ਦੋਸਤੋ ਇਹ ਪੈਂਤੀ ਕਿਲੋ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚਵਾ ਦੂਗੀ। ਆਹ ਮਿਲਕ ਵੈਨ ਦੋਸਤੋ ਚੈੱਕ ਕਰ ਲਓ ਜੀ, ਬਹੁਤ ਮੋਟੀ ਲੱਗੀ ਇਹਨੂੰ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ, ਤੇਪਾ ਤੁਪਾ ਵੀਰ ਜੀ ਐ ਬਿਲਕੁਲ ਬਰਾਬਰ ਹੈ।
ਭਾਜੀ ਬਿਲਕੁਲ ਇੱਕੋ ਜਿਹਾ ਨੀਰਾ ਆਉਂਦਿਆ, ਸ਼ਹਿਦ ਆਉਂਦਿਆ ਥਣਾਂ ਚੋਂ, ਇਹ ਨਹੀਂ ਕਿ ਖਿੱਚ ਖਿੱਚ ਕਰਨਾ, ਮਾੜੇ ਥਣ ਨਪੋਸੇ ਲਈ ਸ਼ਾਇਦ ਆਉਂਦਿਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਜੀ, ਬਾਕੀ ਹੱਥੀਂ ਮੁੱਠੀ ਚਵਾਈ ਵਾਲਾ ਥਣ ਲੱਗਾ ਇਹਨੂੰ, ਇਹ ਨਹੀਂ ਕਿ ਮਸ਼ੀਨੀ ਥਣ ਆ, ਨਿੱਕਾ ਥਣ ਆ।
ਠੀਕ ਹੈ ਜੀ। ਮਤਲਬ ਚਵਾਈ ਹੱਥ ਨਾਲ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ ਭਾਜੀ ਦਿਖਣ ਦਿਆ ਸਾਹਮਣੇ, ਅਜੇ ਕੋਈ ਪਸਮਾ ਨਹੀਂ, ਵੈਸੇ ਹੀ ਥਣ ਦੇਖੋ ਕਿਹੜਾ ਕਿਹੜਾ ਦਿਖਣ ਦਿਆ ਇਹਨੂੰ ਹਨਾ।
ਹਾਂਜੀ ਹਾਂਜੀ। ਆਹ ਦੋਸਤੋ ਕਰੋ ਚੈੱਕ ਇੱਕ ਵਾਰੀ। ਇਹ ਵੀਰ ਜੀ ਇੱਕ ਗੇੜਾ ਹੋਰ ਕਢਾ ਦਈਏ, ਥੋੜਾ ਜਿਹਾ ਤੋਰ ਕੇ ਵਿਖਾ ਦਈਏ ਇੱਕ ਵਾਰੀ ਹੋਰ। ਐ ਇਹਨੂੰ ਤੋਰ ਲਿਆ ਇੱਧਰ ਨੂੰ। ਦੋਸਤੋ ਸਾਨੂੰ ਬੜੀ ਇਹ ਪਿਆਰੀ ਚੀਜ਼ ਲੱਗੀ, ਤਾਂ ਮੈਂ ਦੋਸਤੋ ਬਾਰ-ਬਾਰ ਤੋਰ ਕੇ ਦਿਖਾਉਂਦਾ, ਕਿਉਂਕਿ ਕਈ ਵੀਰ ਮੁੜ ਕੇ ਬਾਰ-ਬਾਰ ਕਹਿੰਦੇ ਸਾਨੂੰ ਤੋਰ ਕੇ ਵੀਡੀਓ ਪਾਓ, ਤੋਰ ਕੇ ਵੀਡੀਓ ਪਾਓ। ਦੋਸਤੋ ਤਿੰਨ ਗੇੜੇ ਆਪਾਂ ਲਵਾਤੇ ਦੇ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ। ਪੂਰੀ ਦੋਸਤੋ ਸ਼ੌਕੀਨ ਹੈ ਵੱਛੀ।
ਨਾ ਦੋਸਤੋ, ਤੁਹਾਨੂੰ ਅਡਰ ਕੁਆਲਿਟੀ ਕਰਾਂ ਫੇਰ ਤੋਂ ਦਿਖਾ ਦੇਣਾ, ਕਰੋ ਚੈੱਕ ਦੀ ਅਡਰ ਕੁਆਲਿਟੀ।
ਪੰਜਾਂ ਸੱਤ ਦਿਨਾਂ 'ਚ ਭਾਜੀ ਆ ਜਾਣਾ ਇਹਨੇ ਹੁਣ।
ਹਾਂਜੀ ਹਾਂਜੀ ਹਾਂਜੀ। ਅੱਛਾ ਵੀਰ ਜੀ, ਜੇ ਕੋਈ ਸਾਈ ਖਾਤੇ 'ਚ ਪਾਉਂਦਾ ਤੇ ਆਪਾਂ ਨੂੰ ਕੋਈ ਇਤਰਾਜ਼ ਤੇ ਨਹੀਂ?
ਭਾਜੀ ਆਪਣੀ ਸਾਈ ਪੂਰੀ ਵੀਡੀਓ ਚੰਗੀ ਤਰ੍ਹਾਂ ਵੇਖ ਕੇ ਪਾਵੇ, ਜੇ ਵੀਡੀਓ ਤੇ ਲੈਣੀ ਆ ਤੇ, ਜੇ ਆਪਣੀ ਘਰੇ ਆ ਕੇ ਲੈਣੀ ਆ ਤੇ ਫਿਰ ਆਪਣੀ ਤਾਂ ਪਹਿਲਾਂ ਹੀ ਫੋਨ ਤੇ ਦੱਸਦੇ ਵੀ ਜੀ ਅਸੀਂ ਸਾਈ ਪਾਉਣ ਲੱਗੇ ਆ, ਪਰ ਅਸੀਂ ਆਪਣੀ ਤਸੱਲੀ ਕਰਾਂਗੇ।
ਹਾਂਜੀ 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 ਹਾਂਜੀ।
ਤਸੱਲੀ ਉਹ ਥਣਾਂ ਦੀ ਹੋਊਗੀ, ਇਹ ਨਹੀਂ ਕਿ ਬਾਕੀ ਆ ਕਰੇ ਐ ਆ ਜਿਉਂ ਆ, ਉਹ ਆਪਣੀ ਪਹਿਲਾਂ ਹੀ ਵੀਡੀਓ 'ਚ ਵੇਖ ਕੇ।
ਆਹ ਕਿਉਂਕਿ ਜੇ ਗੱਭਣ ਗਾਂ, ਗੱਭਣ ਗਾਂ ਦੇ ਥਣ ਚੈੱਕ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ। ਦੋਸਤੋ, ਸਾਈ ਪਾ ਕੇ ਖਰਾਬ ਨਾ ਕਰਿਆ ਕਰੋ, ਕਿਉਂਕਿ ਪਸ਼ੂ ਜਿਹੜਾ ਵਾ ਇੱਕ ਵਾਰੀ ਜਦੋਂ ਰੋਕਿਆ ਜਾਵੇ ਤਾਂ ਦੁਬਾਰਾ ਵੀਡੀਓ ਬਣੇ ਤੇ ਮੁੜ ਕੇ ਦੋਸਤੋ ਉਹ ਪਸ਼ੂ ਮੁੜ ਕੇ ਵਿਕਰੀ 'ਚ ਨਹੀਂ ਰਹਿ ਜਾਂਦਾ। ਸਾਈ ਦੋਸਤੋ ਪਾਇਆ ਕਰੋ ਜ਼ਰੂਰ, ਪਰ ਦੋਸਤੋ ਪਸ਼ੂ ਖਰੀਦਿਆ ਜ਼ਰੂਰ ਕਰੋ ਮੁੜ ਕੇ ਸਾਈ ਪਾ ਕੇ।
ਬਈ ਇਹੋ ਜਿਹੀਆਂ ਵੱਛੀਆਂ ਦਾ ਸਵਾ ਸਵਾ ਲੱਖ ਮੁੱਲ ਕਰਦੇ ਬਾਹਰ, ਤੁਹਾਨੂੰ ਵੀ ਪਤਾ, ਪਰ ਆਪਾਂ ਚਲੋ ਅੱਜ ਰੈਡੀ ਨਹੀਂ, ਅਜੇ ਤੇ ਰੈਡੀ ਹੁੰਦੀ ਫਿਰ ਆਪਾਂ ਵੀ ਲੱਖ ਹੀ ਕਰਨਾ ਹੈ, ਫਿਰ ਫਿਰ ਉਹ ਵੱਧ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਚਲੋ ਅੱਛਾ, ਕੋਈ ਨਹੀਂ ਵੀ ਜਿਹਦੇ ਜਿਹੜੇ ਵੀਰ ਦੇ ਕਰਮਾਂ 'ਚ ਹੋਊਗੀ, ਚਲੋ ਜਿੱਥੇ ਜਾਊਗੀ ਵਧੀਆ ਗੱਲ ਹੈ।
ਹਾਂਜੀ।
ਕੋਈ ਚੰਗੀ ਵੀਰ ਖਰੀਦ ਵਾਲਾ ਲੈ ਗਿਆ, ਕੋਈ ਸਾਂਭ ਵਾਲਾ ਲੈ ਗਿਆ ਵੀਰ, ਤੇ ਉਹਦੇ ਦੋਸਤੋ ਚੰਗੇ ਵਧੀਆ ਦੁੱਧ ਇਹ ਚਵਾ ਸਕਦੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।